ਤੁਹਾਡਾ ਸਾਡੇ ਚੈਨਲ ਤੇ ਨਿੱਘਾ ਸਵਾਗਤ ਹੈ। ਕਰਦੇ ਹਾਂ ਜੀ ਅੱਜ ਦੀ ਕਹਾਣੀ ਸ਼ੁਰੂ। ਮੇਰਾ ਨਾਮ ਜਸਮੀਤ ਆ। ਮੈਂ ਆਪਣੇ ਮਾਂ-ਪਿਓ ਦੀ ਇਕੱਲੀ ਧੀ ਸੀ। ਮੇਰੇ ਦੋ ਭਰਾ ਸੀ। ਮੈਂ ਚੰਗੇ ਘਰ ਦੀ ਰਹਿਣ ਸਹਿਣ ਵਾਲੀ ਸੀ। ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਮੇਰਾ ਵੱਡਾ ਭਰਾ ਜੋ ਵਿਆਹ ਕਰਵਾ ਕੇ ਆਪਣੇ ਸਹੁਰੇ ਘਰ ਰਹਿੰਦਾ ਸੀ, ਕਿਉਂਕਿ ਮੇਰੀ ਭਾਬੀ ਆਪਣੇ ਮਾਂ-ਪਿਓ ਦੀ ਇਕੱਲੀ ਧੀ ਸੀ ਤੇ ਉਹਦਾ ਕੋਈ ਭੈਣ ਭਰਾ ਨਹੀਂ ਸੀ। ਪਹਿਲਾਂ ਤਾਂ ਸਾਡੇ ਘਰ ਦੇ ਮੰਨਦੇ ਨਹੀਂ ਸੀ, ਪਰ ਫਿਰ ਹੌਲੀ-ਹੌਲੀ ਘਰਦਿਆਂ ਨੇ ਮੇਰੇ ਭਰਾ ਦੀ ਮੰਨੀ ਤੇ ਉਸ ਕੁੜੀ ਨਾਲ ਵਿਆਹ ਕਰ ਦਿੱਤਾ ਤੇ ਉਹ ਆਪਣੇ ਸਹੁਰੇ ਘਰ ਰਹਿਣ ਲੱਗ ਪਿਆ ਸੀ। ਭਾਬੀ ਦਾ ਵੀ ਪਿਓ ਕੁਝ ਦੇਰ ਪਹਿਲਾਂ ਹੀ ਇਸ ਦੁਨੀਆ ਤੋਂ ਚਲਾ ਗਿਆ ਸੀ, ਇਸ ਲਈ ਮਾਵਾਂ ਧੀਆਂ ਹੀ ਸੀ ਤੇ ਮੇਰੇ ਮਾਂ-ਪਿਓ ਉਹਦੀ ਮਾਂ ਨੂੰ ਆਪਣੇ ਘਰ ਰੱਖਣ ਵਿੱਚ ਸਹਿਮਤ ਨਹੀਂ ਸੀ। ਇਸ ਲਈ ਮੇਰਾ ਭਰਾ ਉਹਨਾਂ ਦੇ ਘਰ ਜਵਾਈ ਬਣ ਕੇ ਰਹਿਣ ਲੱਗ ਪਿਆ। ਭਾਬੀ ਦੀ ਵੀ ਕਾਫੀ ਜ਼ਮੀਨ ਸੀ ਤੇ ਮੇਰੇ ਭਰਾ ਨੂੰ ਹੀ ਉਹ ਸਾਰੀ ਮਿਲਣ ਵਾਲੀ ਸੀ। ਇਸੇ ਲਾਲਚ ਵਿੱਚ ਮੇਰਾ ਭਰਾ ਘਰ ਜਵਾਈ ਬਣ ਗਿਆ ਸੀ। ਅਸੀਂ ਵੀ ਚੰਗੇ ਘਰ ਦੇ ਸੀ। ਫਿਰ ਹੌਲੀ-ਹੌਲੀ ਮਾਂ-ਪਿਓ ਨੇ ਆਪਣੇ ਮਨ ਨੂੰ ਸਮਝਾ ਲਿਆ ਤੇ ਉਹਨੂੰ ਘਰ ਜਵਾਈ ਰਹਿਣ ਦਿੱਤਾ। ਮੇਰਾ ਛੋਟਾ ਭਰਾ ਜੋ ਥੋੜ੍ਹੇ ਚਿਰ ਬਾਅਦ ਕੈਨੇਡਾ ਚਲਾ ਗਿਆ ਸੀ। ਘਰ ਵਿੱਚ ਬਸ ਮੈਂ, ਮੰਮੀ ਤੇ ਡੈਡੀ ਹੀ ਰਹਿ ਗਏ ਸੀ। ਸਾਡੇ ਸਾਰੇ ਚਾਚੇ ਤਾਏ ਆਪਣੇ ਵੱਖਰੇ-ਵੱਖਰੇ ਘਰਾਂ ਵਿੱਚ ਰਹਿੰਦੇ ਸੀ। ਮੇਰੀ ਮਾਂ ਕਹਿੰਦੀ ਸੀ ਕਿ ਛੋਟੇ ਜੋਤ ਦਾ ਵਿਆਹ ਮੈਂ ਆਪਣੀ ਮਰਜ਼ੀ ਨਾਲ ਕਰਨਾ ਤੇ ਸੋਹਣੀ ਕੁੜੀ ਨਾਲ ਕਰੂੰਗੀ ਤੇ ਆਪਣੀ ਨੂੰਹ ਬਣਾ ਕੇ ਕੋਲ ਹੀ ਰੱਖੂੰਗੀ। ਪਰ ਉਹ ਕਹਿੰਦਾ ਹੁੰਦਾ ਸੀ ਕਿ ਮੈਂ ਇੰਡੀਆ ਵਿਆਹ ਨਹੀਂ ਕਰਵਾਉਣਾ, ਮੈਂ ਇੱਧਰ ਹੀ ਸੈੱਟ ਹੋ ਕੇ ਵਿਆਹ ਕਰਵਾਉਣਾ ਤੇ ਇੱਧਰ ਹੀ ਆਪਣਾ ਘਰ-ਬਾਰ ਵਸਾਉਣਾ। ਮੇਰੇ ਬਾਰੇ ਕੋਈ ਸੋਚਦਾ ਹੀ ਨਹੀਂ ਹੁੰਦਾ ਸੀ। ਮੈਂ ਵੀ ਹਜੇ ਨੌਵੀਂ ਕਲਾਸ ਵਿੱਚ ਹੀ ਪੜ੍ਹਦੀ ਸੀ ਤੇ ਮੇਰੇ ਵੱਡੇ ਭਰਾ ਆਪੋ ਆਪਣੇ ਕੰਮਕਾਰਾਂ ਵਿੱਚ ਸੈੱਟ ਹੋ ਗਏ ਸੀ। ਜਦੋਂ ਕਿਤੇ ਵੱਡਾ ਭਰਾ ਪਿੰਡ ਆਉਂਦਾ ਤਾਂ ਉਹ ਮੈਨੂੰ ਪੈਸੇ ਦੇ ਕੇ ਜਾਂਦਾ ਹੁੰਦਾ ਸੀ। ਛੋਟਾ ਤਾਂ ਕਮਾਈ ਕਰਕੇ ਬਾਹਰੋਂ ਪੈਸੇ ਵੀ ਕਾਫੀ ਭੇਜਦਾ ਸੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੈਂ ਚੰਗਾ ਖਾਂਦੀ ਸੀ ਤੇ ਕਮਾਉਂਦੀ ਵੀ ਸੀ। ਮੇਰੀ ਮਾਂ ਮੈਨੂੰ ਛੋਟੀ ਸਮਝਦੀ ਸੀ ਤੇ ਮੇਰੇ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੀ ਸੀ। ਉਹਨੇ ਕਦੀ ਇਹ ਨਹੀਂ ਸੋਚਿਆ ਸੀ ਕਿ ਜਸਮੀਤ ਨੂੰ ਕਿਹੜੀ ਚੀਜ਼ ਦੀ ਲੋੜ ਆ ਤੇ ਕਿਹੜੀ ਚੀਜ਼ ਦੀ ਨਹੀਂ। ਮੈਂ ਆਪਣੇ ਆਪ ਹੀ ਮੰਗ ਲੈਂਦੀ ਹੁੰਦੀ ਸੀ ਤੇ ਲੈ ਕੇ ਦਿੰਦੀ ਸੀ। ਉਹਨੇ ਮੈਨੂੰ ਕਦੇ ਨਹੀਂ ਪੁੱਛਿਆ ਸੀ ਕਿ ਤੂੰ ਕਿਹੜੀ ਚੀਜ਼ ਲੈਣਾ ਚਾਹੁੰਦੀ ਆ। ਕਦੀ-ਕਦੀ ਤਾਂ ਮੈਂ ਉਹਦੇ ਕੋਲੋਂ ਪੈਸੇ ਲੈ ਲੈਂਦੀ ਸੀ ਤੇ ਸਕੂਲ ਤੋਂ ਹੀ ਆਪਣੀਆਂ ਸਹੇਲੀਆਂ ਨਾਲ ਸ਼ਹਿਰੋਂ ਚੀਜ਼ਾਂ ਲੈ ਕੇ ਆਉਂਦੀ ਸੀ। ਪੈਸੇ ਦੀ ਕੋਈ ਕਮੀ ਨਹੀਂ ਸੀ। ਮੰਮੀ ਆਪਣੇ ਕੰਮਾਂ ਕਾਰਾਂ ਵਿੱਚ ਲੱਗੀ ਰਹਿੰਦੀ ਸੀ ਤੇ ਡੈਡੀ ਆਪਣੇ ਖੇਤੀਬਾੜੀ ਦੇ ਕੰਮਾਂ ਵਿੱਚ ਬਿਜ਼ੀ ਰਹਿੰਦਾ ਸੀ। ਸਾਰੇ ਮੈਨੂੰ ਛੋਟੀ ਸਮਝਦੇ ਸੀ ਤੇ ਜ਼ਿਆਦਾ ਮੇਰੇ ਵੱਲ ਕੋਈ ਧਿਆਨ ਨਹੀਂ ਦਿੰਦਾ ਸੀ। ਇੱਦਾਂ ਹੀ ਮੈਨੂੰ ਖੁੱਲ੍ਹ ਜਿਹੀ ਮਿਲ ਗਈ ਸੀ।
ਮੈਂ ਪਿੰਡੋਂ ਬੱਸ ਚੜ੍ਹ ਕੇ ਸ਼ਹਿਰ ਦੇ ਸਕੂਲ ਵਿੱਚ ਪੜ੍ਹਨ ਜਾਂਦੀ ਹੁੰਦੀ ਸੀ। ਸਾਡੇ ਪਿੰਡੋਂ ਬੜੀਆਂ ਕੁੜੀਆਂ ਸ਼ਹਿਰ ਦੇ ਸਕੂਲ ਵਿੱਚ ਪੜ੍ਹਦੀਆਂ ਸੀ। ਸਕੂਲ ਵੀ ਸਰਕਾਰੀ ਸੀ। ਮੈਂ ਉਹਨਾਂ ਨਾਲ ਹੀ ਬੱਸੇ ਆਉਂਦੀ ਜਾਂਦੀ ਹੁੰਦੀ ਸੀ। ਖੇਤੀਬਾੜੀ ਦਾ ਕੰਮ ਜ਼ਿਆਦਾ ਹੋਣ ਕਰਕੇ ਮੰਮੀ ਨੇ ਕੰਮ ਵਾਲੀ ਰੱਖੀ ਹੋਈ ਸੀ ਤੇ ਉਹਦੇ ਨਾਲ ਹੀ ਬਾਹਰ ਲੱਗੇ ਮਜ਼ਦੂਰਾਂ ਲਈ ਚਾਹ ਪਾਣੀ ਤੇ ਹੋਰ ਵੀ ਸਾਰਾ ਕੰਮ ਕਰਵਾਉਂਦੀ ਹੁੰਦੀ ਸੀ। ਮੈਂ ਤਾਂ ਕਦੀ ਘਰ ਦੇ ਕੰਮ ਨੂੰ ਹੱਥ ਨਹੀਂ ਲਾਇਆ ਸੀ। ਸਵੇਰ ਨੂੰ ਅੱਠ ਵਾਲੀ ਬੱਸ ਤੇ ਸਕੂਲ ਜਾਣਾ ਤੇ ਸ਼ਾਮ ਨੂੰ ਤਿੰਨ ਵਾਲੀ ਬੱਸ ਤੇ ਘਰ ਆਉਣਾ ਤੇ ਬੜੀ ਮੌਜ ਮਸਤੀ ਕਰਦੀ ਹੁੰਦੀ ਸੀ। ਮੈਨੂੰ ਪਤਾ ਹੀ ਨਹੀਂ ਸੀ ਕਿ ਘਰ ਦੇ ਕੰਮ ਕਿੱਦਾਂ ਕਰੀਦੇ ਆ ਤੇ ਕਿਹੜੇ-ਕਿਹੜੇ ਹੁੰਦੇ ਆ, ਕਦੇ ਧਿਆਨ ਹੀ ਨਹੀਂ ਦਿੱਤਾ ਸੀ। ਘਰ ਆ ਕੇ ਬਸ ਸਕੂਲ ਦਾ ਕੰਮ ਕਰਨਾ, ਰੋਟੀ ਪਾਣੀ ਖਾ ਕੇ ਆਰਾਮ ਨਾਲ ਸੌਂ ਜਾਣਾ। ਮੈਂ ਘਰੋਂ ਬਾਹਰ ਵੀ ਘੱਟ ਹੀ ਜਾਂਦੀ ਸੀ। ਸਾਰਾ ਦਿਨ ਆਪਣੇ ਕਮਰੇ ਵਿੱਚ ਹੀ ਪਈ ਰਹਿੰਦੀ ਹੁੰਦੀ ਸੀ। ਮੇਰਾ ਸਰੀਰ ਕਾਫੀ ਭਰਵਾਂ ਜਿਹਾ ਹੋ ਗਿਆ ਸੀ। ਮੈਂ ਸੋਹਣੀ ਤੇ ਜਵਾਨ ਹੋ ਗਈ ਸੀ। ਜੋ ਵੀ ਮੈਨੂੰ ਦੇਖਦਾ ਇਹੀ ਗੱਲ ਕਹਿੰਦਾ ਕਿ ਜਸ ਜਸਮੀਤ ਤਾਂ ਕਦੇ ਐਤਵਾਰ ਦੀ ਛੁੱਟੀ ਵਾਲੇ ਦਿਨ ਵੀ ਘਰ ਦਾ ਕੰਮ ਨਹੀਂ ਕਰਦੀ, ਪਤਾ ਨਹੀਂ ਇਹਨੇ ਵੱਧ ਕੇ ਕਿੱਥੇ ਜਾਣਾ। ਮੈਂ ਆਪਣੇ ਡੈਡੀ ਜਿੱਡੀ ਲੰਮੀ ਹੋ ਗਈ ਸੀ। ਮੇਰਾ ਡੈਡੀ ਕਹਿੰਦਾ ਹੁੰਦਾ ਸੀ ਕਿ ਮੇਰਾ ਪੁੱਤ ਮੇਰੇ ਤੋਂ ਵੀ ਸਿਰ ਕੱਢਣ ਲੱਗ ਪਿਆ। ਮੇਰਾ ਗੁੰਦਵਾਂ ਸਰੀਰ ਹਰ ਕਿਸੇ ਦਾ ਮਨ ਭਾਉਂਦਾ ਸੀ। ਗਲੀ ਗੁਆਂਢ ਦੇ ਲੋਕ ਵੀ ਮੈਨੂੰ ਅੱਖਾਂ ਪਾੜ-ਪਾੜ ਕੇ ਵੇਖਦੇ ਹੁੰਦੇ ਸੀ, ਕਿਉਂਕਿ ਸਾਰੀਆਂ ਕੁੜੀਆਂ ਮੇਰੇ ਤੋਂ ਮਧਰੀਆਂ ਸੀ। ਮੈਂ ਹੀ ਸਾਰੀਆਂ ਵਿੱਚੋਂ ਜਵਾਨ ਸੀ। ਮੇਰੀ ਉਮਰ ਤਾਂ ਇੰਨੀ ਨਹੀਂ ਸੀ, ਪਰ ਮੇਰਾ ਸਰੀਰ ਗੁੰਦਵਾਂ ਤੇ ਸੋਹਣਾ ਤੇ ਲੰਮਾ ਕੱਦ ਦੇਖ ਕੇ ਹਰ ਕੋਈ ਮੈਨੂੰ ਵੱਡੀ ਸਮਝਦਾ ਸੀ। ਮੈਂ ਨੌਵੀਂ ਤੋਂ ਦਸਵੀਂ ਵਿੱਚ ਹੋ ਗਈ ਸੀ। ਵੱਡਾ ਭਰਾ ਤਾਂ ਇੰਨਾ ਬਿਜੀ ਹੋ ਗਿਆ ਸੀ ਕਿ ਉਹਦਾ ਤਾਂ ਘਰ ਆਉਣ ਦਾ ਟਾਈਮ ਹੀ ਨਹੀਂ ਲੱਗਦਾ ਹੁੰਦਾ ਸੀ। ਉਹ ਛੋਟਾ ਤਾਂ ਵੈਸੇ ਹੀ ਬਾਹਰ ਸੀ। ਮੈਂ ਬੜੀ ਐਸ਼ ਆਰਾਮ ਦੀ ਜ਼ਿੰਦਗੀ ਜਿਉਂਦੀ ਹੁੰਦੀ ਸੀ। ਮੈਨੂੰ ਕੋਈ ਫਿਕਰ ਫਾਕਾ ਨਹੀਂ ਸੀ। ਇੱਦਾਂ ਹੀ ਇੱਕ ਦਿਨ ਸਾਡੀ ਕਲਾਸ ਦੀ ਮੈਡਮ ਨੇ ਦੱਸਿਆ ਕਿ ਕੱਲ੍ਹ ਨੂੰ ਤੁਹਾਡੇ ਲਈ ਇੱਕ ਨਵਾਂ ਟੀਚਰ ਆਉਣ ਵਾਲਾ, ਜਿਹਦਾ ਨਾਮ ਰਾਜਕੁਮਾਰ ਆ, ਇੰਗਲਿਸ਼ ਦਾ ਟੀਚਰ ਆ ਤੇ ਹੁਣ ਤੁਹਾਡੀ ਕਲਾਸ ਉਹੀ ਲਿਆ ਕਰੂਗਾ। ਕਿਉਂਕਿ ਮੇਰੇ ਕੋਲੋਂ ਇਕੱਲੀ ਕੋਲੋਂ ਦੋ ਦੋ ਕਲਾਸਾਂ ਨਹੀਂ ਸਾਂਭ ਹੁੰਦੀਆਂ। ਸਾਨੂੰ ਵੀ ਬੜੀ ਖੁਸ਼ੀ ਸੀ ਕਿ ਚਲੋ ਕੋਈ ਨਵਾਂ ਟੀਚਰ ਆਊਗਾ, ਸ਼ਾਇਦ ਕੁਝ ਨਵਾਂ ਸਿੱਖਣ ਨੂੰ ਮਿਲੂਗਾ। ਅਗਲੇ ਦਿਨ ਇੰਗਲਿਸ਼ ਦਾ ਟੀਚਰ ਨਵਾਂ ਸਰ ਆਇਆ। ਅਸੀਂ ਸਾਰੀਆਂ ਕੁੜੀਆਂ ਬੜੀਆਂ ਹੈਰਾਨੀ ਜਿਹੀ ਨਾਲ ਉਹਨੂੰ ਦੇਖਦੀਆਂ ਸੀ। ਕਾਫੀ ਸੋਹਣਾ ਸੀ, ਪਰ ਉਮਰ ਦਾ ਵੀ ਕਾਫੀ ਸੀ। ਸ਼ਹਿਰ ਦਾ ਰਹਿਣ ਵਾਲਾ ਸੀ। ਇੰਗਲਿਸ਼ ਵਿੱਚ ਹੀ ਜ਼ਿਆਦਾ ਗੱਲਬਾਤ ਕਰਦਾ ਸੀ। ਸਵੇਰ ਨੂੰ ਸਕੂਲ ਦੀ ਪ੍ਰੇ ਹੋਈ ਤੇ ਉਹਨੇ ਆਪਣੀ ਇੰਟਰੋਡਕਸ਼ਨ ਇੰਗਲਿਸ਼ ਵਿੱਚ ਹੀ ਕੀਤੀ ਸੀ। ਥੋੜ੍ਹੀ ਥੋੜ੍ਹੀ ਪੰਜਾਬੀ ਬੋਲੀ ਸੀ। ਅਸੀਂ ਇੱਕ ਦੂਜੀ ਨੂੰ ਦੇਖਦੀਆਂ ਸੀ ਤੇ ਹੱਸਦੀਆਂ ਸੀ ਕਿ ਇੰਨੀ ਇੰਗਲਿਸ਼ ਸਾਨੂੰ ਕਿੱਥੋਂ ਆਉਂਦੀ ਆ, ਇਹ ਤਾਂ ਲੱਗਦਾ ਹੁਣ ਇੰਗਲਿਸ਼ ਸਿਖਾ ਕੇ ਹੀ ਸਾਨੂੰ ਜਾਊਗਾ।
ਮੇਰੀ ਇੱਕ ਸਹੇਲੀ ਕਹਿੰਦੀ ਸੀ ਕਿ ਤੈਨੂੰ ਤਾਂ ਇਹ ਸਰ ਸ਼ਕਲ ਤੋਂ ਚੰਗਾ ਨਹੀਂ ਲੱਗਦਾ ਤੇ ਬਾਕੀ ਰੱਬ ਜਾਣੇ। ਮੈਂ ਕਿਹਾ ਕਿ ਇੱਦਾਂ ਆਪਾਂ ਕਿਸੇ ਨੂੰ ਪਹਿਚਾਣ ਨਹੀਂ ਸਕਦੇ ਜਦੋਂ ਤੱਕ ਇੱਕ ਮਹੀਨਾ ਆਪਣੀ ਲਗਾਤਾਰ ਕਲਾਸ ਨਹੀਂ ਲੈਂਦਾ, ਤੇ ਇਹਦਾ ਕੀ ਪਤਾ ਕਿ ਇਹ ਕਿੱਦਾਂ ਦਾ, ਕਿਉਂਕਿ ਮੈਡਮ ਬਹੁਤ ਚੰਗੀ ਸੀ, ਸਾਡੇ ਨਾਲ ਕਾਫੀ ਗੱਲਾਂ ਬਾਤਾਂ ਕਰ ਲੈਂਦੀ ਹੁੰਦੀ ਸੀ। ਕਦੀ ਕਦੀ ਤੇ ਸਾਡੇ ਕਹਿਣ ਤੇ ਪੜ੍ਹਾਈ ਵੀ ਨਹੀਂ ਕਰਾਉਂਦੀ ਹੁੰਦੀ ਸੀ ਤੇ ਹੱਸ ਖੇਡ ਕੇ ਟਾਈਮ ਪਾਸ ਕਰ ਦਿੰਦੀ ਹੁੰਦੀ ਸੀ। ਮੈਡਮ ਨਾਲ ਤਾਂ ਸਾਡਾ ਬੜਾ ਪਿਆਰ ਸੀ। ਹਰ ਦਿਨ ਤਿਉਹਾਰ ਤੇ ਅਸੀਂ ਮੈਡਮ ਲਈ ਗਿਫਟ ਲੈਂਦੀਆਂ ਹੁੰਦੀਆਂ ਸੀ। ਮੈਡਮ ਦਾ ਵੀ ਸਾਡੇ ਨਾਲ ਬਹੁਤ ਪਿਆਰ ਸੀ। ਪਰ ਹੁਣ ਨਵਾਂ ਸਰ ਆ ਗਿਆ ਸੀ। ਅਗਲੇ ਦਿਨ ਸਰ ਨੇ ਸਾਡੀ ਕਲਾਸ ਲਈ। ਸਾਰਿਆਂ ਨੇ ਆਪਣੇ ਆਪਣੇ ਨਾਮ ਦੱਸੇ ਤੇ ਉਹਨੇ ਕਿਹਾ ਕਿ ਮੈਨੂੰ ਇੱਕ ਵਾਰੀ ਵਿੱਚ ਨਾਮ ਯਾਦ ਨਹੀਂ ਰਹਿੰਦੇ, ਹੌਲੀ ਹੌਲੀ ਮੈਨੂੰ ਸਭ ਬੱਚਿਆਂ ਦਾ ਪਤਾ ਲੱਗ ਜਾਊਗਾ। ਦਸਵੀਂ ਕਲਾਸ ਵਿੱਚ ਸਾਰੇ ਬੱਚੇ ਸਮਝਦਾਰ ਸੀ, ਸਾਰਿਆਂ ਨੂੰ ਹਰ ਇੱਕ ਗੱਲ ਸਮਝ ਵੀ ਆਉਂਦੀ ਸੀ। ਮੁੰਡੇ ਕੁੜੀਆਂ ਦਾ ਸਕੂਲ ਹੋਣ ਕਰਕੇ ਹਰ ਕੋਈ ਬੜੀ ਸੋਚ ਕੇ ਹੀ ਗੱਲ ਕਰਦਾ ਹੁੰਦਾ ਸੀ। ਉਦੋਂ ਜ਼ਮਾਨਾ ਵੀ ਕੁਝ ਇੱਦਾਂ ਦਾ ਹੀ ਸੀ। ਅੱਜ ਕੱਲ੍ਹ ਦੇ ਕੋਈ ਕਿਸੇ ਗੱਲ ਦੀ ਸ਼ਰਮ ਹੀ ਨਹੀਂ ਕਰਦਾ। ਰੋਜ਼ ਹੀ ਸਰ ਸਾਡੀ ਇੰਗਲਿਸ਼ ਦੀ ਕਲਾਸ ਲੈਂਦਾ ਤੇ ਪੜ੍ਹਾਉਂਦਾ ਹੁੰਦਾ ਸੀ, ਪਰ ਉਹਦੀ ਇੰਗਲਿਸ਼ ਇੰਨੀ ਹਾਈ ਫਾਈ ਸੀ ਕਿ ਕੁਝ ਸਮਝ ਹੀ ਨਹੀਂ ਆਉਂਦੀ ਸੀ। ਚੰਗੇ ਸਕੂਲ ਤੋਂ ਪੜ੍ਹਿਆ ਹੋਇਆ ਸੀ ਤੇ ਸ਼ਹਿਰ ਦਾ ਰਹਿਣ ਵਾਲਾ ਹੋਣ ਕਰਕੇ ਉਹਨੂੰ ਪੇਂਡੂ ਬੱਚਿਆਂ ਨਾਲ ਗੱਲ ਕਰਨ ਦਾ ਤਰੀਕਾ ਜਿਹਾ ਨਹੀਂ ਆਉਂਦਾ ਸੀ। ਉਹ ਤਾਂ ਆਪਣੀ ਹੀ ਇੰਗਲਿਸ਼ ਜਿਹੀ ਝਾੜਦਾ ਸੀ। ਸਾਰੇ ਮੁੰਡੇ ਕੁੜੀਆਂ ਬਾਅਦ ਵਿੱਚ ਉਹਦਾ ਮਜ਼ਾਕ ਉਡਾਉਂਦੇ ਸੀ ਤੇ ਹੱਸਦੇ ਸੀ। ਫਿਰ ਹੌਲੀ ਹੌਲੀ ਉਹਨੂੰ ਸਮਝਾਇਆ ਕਿ ਇਹ ਸਾਰੇ ਪੇਂਡੂ ਬੱਚੇ ਆ ਤੇ ਇਹਨਾਂ ਨਾਲ ਜ਼ਿਆਦਾ ਇੰਗਲਿਸ਼ ਵਿੱਚ ਨਹੀਂ, ਪੰਜਾਬੀ ਵਿੱਚ ਹੀ ਗੱਲ ਕਰਨੀ ਪੈਣੀ ਆ ਤੇ ਫਿਰ ਇਹਨਾਂ ਨੂੰ ਕੁਝ ਸਮਝ ਆਉਣੀ ਆ, ਕਿਉਂਕਿ ਸਾਨੂੰ ਤਾਂ ਇੰਗਲਿਸ਼ ਇੰਨੀ ਆਉਂਦੀ ਹੀ ਨਹੀਂ ਸੀ। ਬਸ ਜੋ ਪੜ੍ਹ ਲਈਦਾ ਸੀ ਉਹੀ ਪੇਪਰ ਵਿੱਚ ਲਿਖ ਦਈਦਾ ਸੀ। ਇੰਗਲਿਸ਼ ਵਾਲੇ ਸਰ ਨੇ ਦੇਖਿਆ ਕਿ ਸਾਨੂੰ ਤਾਂ ਕੋਈ ਲਾਈਨ ਇੰਗਲਿਸ਼ ਦੀ ਹੀ ਨਹੀਂ ਬਣਾਉਣੀ ਆਉਂਦੀ, ਤਾਂ ਉਹਨੇ ਸਾਨੂੰ ਪਹਿਲਾਂ ਸੈਂਟੈਂਸ ਸਿਖਾਉਣੇ ਸ਼ੁਰੂ ਕੀਤੇ। ਹੌਲੀ ਹੌਲੀ ਸਰ ਨਾਲ ਕਾਫੀ ਤੇ ਪ੍ਰੇਮ ਜਿਹਾ ਹੋ ਗਿਆ ਸੀ। ਪਹਿਲਾਂ ਥੋੜ੍ਹਾ ਓਪਰਾ ਜਿਹਾ ਲੱਗਦਾ ਸੀ, ਪਰ ਜਦੋਂ ਉਹ ਰੋਜ਼ ਸਾਨੂੰ ਪੜ੍ਹਾਉਂਦਾ ਸੀ ਤਾਂ ਸੁਭਾਅ ਦਾ ਚੰਗਾ ਲੱਗਦਾ ਸੀ, ਝਿੜਕਦਾ ਤਾਂ ਹੁੰਦਾ ਹੈ ਹੀ ਨਹੀਂ ਸੀ। ਫਿਰ ਹੌਲੀ ਹੌਲੀ ਸਾਨੂੰ ਟੈਸਟ ਦੇਣ ਲੱਗ ਪਿਆ। ਸਾਨੂੰ ਵੀ ਲੱਗਿਆ ਕਿ ਅਸੀਂ ਸ਼ਾਇਦ ਹੁਸ਼ਿਆਰ ਹੋ ਜਾਵਾਂਗੇ। ਪੜ੍ਹਨ ਵਾਸਤੇ ਤਾਂ ਸਾਰੇ ਬੱਚੇ ਇੱਕੋ ਜਿਹੇ ਹੀ ਸੀ, ਕੋਈ ਨਾ ਜ਼ਿਆਦਾ ਹੁਸ਼ਿਆਰ ਸੀ ਤੇ ਨਾ ਹੀ ਕੋਈ ਨਲਾਇਕ ਸੀ। ਇੱਕ ਦਿਨ ਮੈਂ ਵੀ ਇੱਦਾਂ ਹੀ ਟੈਸਟ ਦਿਖਾਉਣ ਲਈ ਸਰ ਦੇ ਲਾਗੇ ਖੜ੍ਹੀ ਸੀ। ਮੇਰੇ ਵੱਲ ਦੇਖ ਕੇ ਕਹਿਣ ਲੱਗਾ ਕਿ ਤੇਰੀ ਉਮਰ ਕਿੰਨੀ ਕੁ ਆ? ਮੈਂ ਕਹਿ ਦਿੱਤਾ ਕਿ ਮੇਰੀ ਉਮਰ ਤਾਂ ਮਸਾਂ ਕੋਈ ਸੋਲਾਂ ਕੁ ਸਾਲ ਦੀ ਆ। ਫਿਰ ਸਰ ਕਹਿੰਦਾ ਕਿ ਤੂੰ ਤਾਂ ਸਾਰੀ ਕਲਾਸ 'ਚੋਂ ਵੱਡੀ ਲੱਗਦੀ ਆਂ, ਜਦ ਕਿ ਮੇਰੇ ਸਰੀਰ ਵੱਲ ਦੇਖ ਕੇ ਉਹ ਅੰਦਾਜ਼ਾ ਲਾਉਂਦਾ ਸੀ। ਮੈਂ ਚੁੱਪ ਕਰਕੇ ਖੜ੍ਹੀ ਰਹੀ ਤੇ ਕਾਪੀ ਲੈ ਕੇ ਵਾਪਸ ਆ ਗਈ। ਮੈਂ ਇਹੀ ਸੋਚਦੀ ਸੀ ਕਿ ਸ਼ਾਇਦ ਮੈਂ ਕਲਾਸ ਵਿੱਚ ਸਾਰਿਆਂ ਤੋਂ ਵੱਡੀ ਹਾਂ, ਪਰ ਮੈਂ ਇਹ ਵੀ ਸੋਚਿਆ ਕਿ ਮੈਂ ਤਾਂ ਬੇਫਿਕਰੀ ਤੇ ਵਿਹਲੀ ਰਹਿ ਕੇ ਇੱਦਾਂ ਦੀ ਹੋ ਗਈ ਹਾਂ।
ਕਲਾਸ ਵਿੱਚ ਹੋਰ ਵੀ ਬੱਚੇ ਕੱਦ ਵਿੱਚ ਮੇਰੇ ਜਿੱਡੇ ਸੀ, ਪਰ ਉਹ ਥੋੜ੍ਹੇ ਪਤਲੇ ਸੀ। ਉਹਨਾਂ ਦਾ ਹੋਰ ਹਿਸਾਬ ਕਿਤਾਬ ਸੀ। ਮੈਂ ਕੁੜੀ ਸੀ ਤੇ ਮੈਂ ਸੋਹਣੀ ਵੀ ਸੀ। ਇੱਕ ਦਿਨ ਮੇਰੀ ਸਹੇਲੀ ਸਰ ਦੇ ਕੋਲ ਖੜ੍ਹੀ ਸੀ। ਸਰ ਨੇ ਉਹਨੂੰ ਬੜੇ ਪਿਆਰ ਨਾਲ ਪਿੱਛੋਂ ਦੀ ਮੋਢੇ ਤੇ ਹੱਥ ਰੱਖਿਆ ਤੇ ਹੌਲੀ-ਹੌਲੀ ਥੱਲੇ ਨੂੰ ਲੈ ਗਿਆ ਤੇ ਬਾਂਹ ਵੱਲ ਦੀ ਉਹਦੇ ਜਿਵੇਂ ਚੂੰਡੀ ਜਿਹੀ ਵੱਢ ਦਿੱਤੀ। ਉਹਨੇ ਮੇਰੇ ਵੱਲ ਦੇਖਿਆ ਤੇ ਬੜਾ ਅਜੀਬ ਜਿਹਾ ਫੀਲ ਕੀਤਾ। ਮੈਂ ਵੀ ਉਹਦੇ ਵੱਲ ਦੇਖਦੀ ਸੀ। ਉਹਨੇ ਫਟਾਫਟ ਕਿਹਾ ਕਿ ਸਰ ਜੀ, ਮੈਂ ਦੂਸਰੀ ਕਾਪੀ ਲੈ ਕੇ ਆਉਂਦੀ ਹਾਂ। ਵੈਸੇ ਬੜੇ ਪਿਆਰ ਨਾਲ ਬੁਲਾਉਂਦਾ ਹੁੰਦਾ ਸੀ ਤੇ ਉਹਨੂੰ ਦੂਜੀ ਕਾਪੀ ਲੈਣ ਲਈ ਭੇਜ ਦਿੱਤਾ। ਉਹ ਜਦੋਂ ਮੇਰੇ ਕੋਲ ਆਪਣੀ ਕਿੱਟ ਵਿੱਚੋਂ ਕਾਪੀ ਕੱਢਣ ਲੱਗੀ ਤਾਂ ਮੈਨੂੰ ਕਹਿੰਦੀ ਕਿ ਸਰ ਦੀਆਂ ਹਰਕਤਾਂ ਚੰਗੀਆਂ ਨਹੀਂ, ਸ਼ਾਇਦ ਉਹ ਆਪਣੀ ਇੱਜ਼ਤ ਬਚਾਉਣ ਦਾ ਕਰਕੇ ਕੁਝ ਬੋਲੀ ਨਹੀਂ ਸੀ। ਮੈਂ ਵੀ ਉਹਦੀ ਇਹ ਗੱਲ ਸੁਣ ਕੇ ਹੈਰਾਨ ਜਿਹੀ ਹੋਈ ਸੀ, ਇਹ ਕੀ ਉਹ ਕਹੀ ਜਾਂਦੀ ਆ। ਮੈਂ ਕਿਹਾ ਕਾਪੀ ਲੈ ਕੇ ਜਾ, ਆ ਕੇ ਦੱਸੀਂ। ਮੈਨੂੰ ਕਾਪੀ ਉਹਨੇ ਫੜਾਈ ਤਾਂ ਦੂਰ ਹੀ ਖੜ੍ਹੀ ਰਹੀ। ਸਰ ਉਹਨੂੰ ਕਹਿਣ ਲੱਗਾ ਕਿ ਮੇਰੇ ਕੋਲ ਆ ਕੇ ਖੜ੍ਹੀ ਹੋ, ਤੇਰੀਆਂ ਗਲਤੀਆਂ ਦਾ ਤੈਨੂੰ ਪਤਾ ਲੱਗੂਗਾ। ਪਰ ਮੇਰੀ ਸਹੇਲੀ ਮਨਜੀਤ ਕਹਿਣ ਲੱਗੀ ਕਿ ਨਹੀਂ, ਤੁਸੀਂ ਜਿਹੜੀਆਂ ਗਲਤੀਆਂ ਕੱਢਣੀਆਂ ਕੱਢ ਦਿਓ, ਮੈਂ ਆਪੇ ਠੀਕ ਕਰ ਲਵਾਂਗੀ। ਸਰ ਨੇ ਬੜੇ ਪਿਆਰ ਨਾਲ ਉਹਦੇ ਸਿਰ ਵਿੱਚ ਕਾਪੀ ਜਿਹੀ ਮਾਰੀ ਤੇ ਉਹਨੂੰ ਕਾਪੀ ਫੜਾ ਦਿੱਤੀ। ਥੋੜ੍ਹੇ ਚਿਰ ਬਾਅਦ ਸਰ ਦਾ ਪੀਰੀਅਡ ਖਤਮ ਹੋਇਆ ਤੇ ਕਲਾਸ 'ਚੋਂ ਬਾਹਰ ਚਲਾ ਗਿਆ। ਮੈਂ ਮਨਜੀਤ ਨੂੰ ਪੁੱਛਿਆ ਕਿ ਕੀ ਗੱਲ ਹੋਈ ਸੀ? ਕਹਿਣ ਲੱਗੀ ਕਿ ਸਰ ਨੇ ਮੇਰੇ ਪਿੱਛੋਂ ਦੀ ਮੇਰੀ ਛਾਤੀ ਤੇ ਚੂੰਡੀ ਜਿਹੀ ਵੱਢੀ ਸੀ, ਪਰ ਸ਼ਾਇਦ ਕਿਸੇ ਨੂੰ ਪਤਾ ਨਹੀਂ ਲੱਗਿਆ ਤੇ ਮੈਨੂੰ ਏਦਾਂ ਕਿਸੇ ਦਾ ਹੱਥ ਲਾਉਣਾ ਬੜਾ ਅਜੀਬ ਜਿਹਾ ਲੱਗਾ। ਮੈਂ ਬੜੀ ਹੈਰਾਨ ਜਿਹੀ ਹੋਈ ਕਿ ਇਹ ਕਿੱਦਾਂ ਹੋ ਸਕਦਾ। ਕਹਿਣ ਲੱਗੀ ਕਿ ਸਰ ਜਿੰਨਾ ਮੂੰਹ ਦਾ ਮਿੱਠਾ ਓਨਾ ਹੀ ਗੰਦਾ। ਮੈਂ ਚੁੱਪ ਜਿਹੀ ਹੋ ਗਈ ਸੀ। ਮੈਂ ਕਿਹਾ ਕਿ ਕੱਲ੍ਹ ਨੂੰ ਤੂੰ ਵੀ ਉਹਦੇ ਕੋਲ ਖੜ੍ਹੀਂ ਤੇ ਦੇਖ ਦੇਖ ਕਿਤੇ ਤੈਨੂੰ ਭੁਲੇਖਾ ਤਾਂ ਨਾ ਲੱਗ ਗਿਆ ਹੋਵੇ, ਹੋ ਸਕਦਾ ਵੈਸੇ ਵੀ ਉਹਦਾ ਹੱਥ ਵੱਜ ਗਿਆ ਹੋਵੇ। ਕਹਿਣ ਲੱਗੀ ਕਿ ਜਸਮੀਤ, ਹੱਥ ਵੱਜਣ ਤੇ ਚੂੰਡੀ ਵੱਢਣ ਵਿੱਚ ਬੜਾ ਫਰਕ ਹੁੰਦਾ। ਮੈਂ ਸੋਚਦੀ ਸੀ ਕਿ ਮਨਜੀਤ ਸੱਚੀ ਸੱਚ ਹੀ ਬੋਲਦੀ ਆ ਜਾਂ ਫਿਰ ਉਹਨੂੰ ਭੁਲੇਖਾ ਜਿਹਾ ਲੱਗਾ। ਅਗਲੇ ਦਿਨ ਵੀ ਸਰ ਕਲਾਸ ਵਿੱਚ ਆਇਆ ਤੇ ਮੈਂ ਜਸਮੀਤ ਨੂੰ ਕਿਹਾ ਕਿ ਤੂੰ ਸਰ ਦੇ ਕੋਲ ਆਪਣੀ ਕਾਪੀ ਚੈੱਕ ਕਰਵਾ ਕੇ ਆ। ਉਹ ਆਪਣੀ ਕਾਪੀ ਚੈੱਕ ਚੈੱਕ ਕਰਵਾਉਣ ਲਈ ਗਈ ਤਾਂ ਸਰ ਨੇ ਫੇਰ ਉਹਨੂੰ ਪਿੱਛੋਂ ਦੀ ਜੱਫੀ ਜਿਹੀ ਪਾਈ ਤੇ ਬੜੇ ਪਿਆਰ ਨਾਲ ਉਹਨੂੰ ਬੁਲਾਉਣ ਲੱਗਿਆ। ਉਹਦੀ ਕਾਪੀ ਚੈੱਕ ਨਹੀਂ ਕੀਤੀ ਤੇ ਮਜ਼ਾਕ ਜਿਹਾ ਕਰਨ ਲੱਗਿਆ। ਕਹਿਣ ਲੱਗਾ ਕਿ ਦੇਖੋ ਇਹਦੀ ਰਾਈਟਿੰਗ ਕਿੰਨੀ ਸੋਹਣੀ ਆ, ਕਿੰਨਾ ਸੋਹਣਾ ਲਿਖਦੀ ਆ। ਉਹਦੀ ਕਾਪੀ ਬਿਨਾਂ ਚੈੱਕ ਕੀਤੇ ਹੀ ਉਹਨੂੰ ਫੜਾ ਦਿੱਤੀ ਤੇ ਕਾਫੀ ਦੇਰ ਸਰ ਕਲਾਸ ਵਿੱਚ ਇੱਦਾਂ ਹੀ ਗੱਲਾਂ ਕਰਦਾ ਰਿਹਾ ਤੇ ਬੱਚਿਆਂ ਨੂੰ ਹਸਾਉਂਦਾ ਰਿਹਾ, ਪਰ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਸੀ ਕਿ ਮਨਜੀਤ ਵਿਚਾਰੀ ਕਿੱਦਾਂ ਖੜ੍ਹੀ ਆ।
ਸਰ ਦਾ ਹੱਥ ਵਾਕਿਆ ਹੀ ਉਹਦੇ ਮੋਢੇ ਤੋਂ ਥੱਲੇ ਸੀ। ਮੈਂ ਮਨਜੀਤ ਨੂੰ ਇਸ਼ਾਰਾ ਜਿਹਾ ਕੀਤਾ ਕਿ ਆ ਜਾ। ਉਹਨੇ ਕਾਪੀ ਚੱਕੀ ਤੇ ਕਹਿਣ ਲੱਗੀ ਕਿ ਮੈਂ ਸਰ ਚਲੀ ਜਾਵਾਂ। ਇੰਨਾ ਕਹਿ ਕੇ ਉਹ ਮੇਰੇ ਕੋਲ ਆ ਕੇ ਬੈਠੀ ਤੇ ਕਹਿਣ ਲੱਗੀ, ਦੇਖ ਲਿਆ ਕਿੰਨਾ ਗੰਦਾ, ਮੈਂ ਕੱਲ੍ਹ ਤੋਂ ਇਹਨੂੰ ਕਾਪੀ ਚੈੱਕ ਨਹੀਂ ਕਰਵਾਉਣੀ, ਤੂੰ ਆਪ ਹੀ ਸਾਰੀਆਂ ਕਾਪੀਆਂ ਇਕੱਠੀਆਂ ਕਰਕੇ ਫੜਾ ਦਿਆ ਕਰ। ਮੈਂ ਕਿਹਾ ਕਿ ਮੈਂ ਕਲਾਸ ਦੀ ਕੋਈ ਮੋਨੀਟਰ ਨਹੀਂ ਆ ਜੋ ਇੱਦਾਂ ਦੀ ਜ਼ਿੰਮੇ ਜ਼ਿੰਮੇਦਾਰੀ ਚੁੱਕਾਂ, ਚੁੱਪ ਕਰਕੇ ਕਹਿ ਦਿਆ ਕਰ ਕਿ ਕੰਮ ਹੀ ਨਹੀਂ ਕੀਤਾ। ਮਨਜੀਤ ਤਾਂ ਵਿਚਾਰੀ ਨਰਵਸ ਜਿਹੀ ਹੋਈ ਪਈ ਸੀ ਕਿ ਮੇਰੇ ਨਾਲ ਇਹ ਕੀ ਹੋ ਗਿਆ। ਮੈਂ ਉਹਨੂੰ ਕਿਹਾ ਕਿ ਤੂੰ ਸਰ ਨੂੰ ਕਹਿ ਦਿੰਦੀ ਕਿ ਆਪਣੇ ਮੋਢੇ ਤੋਂ ਹੱਥ ਥੱਲੇ ਨਾ ਰੱਖਿਓ ਤੇ ਥੋੜ੍ਹਾ ਪਿੱਛੇ ਹੋ ਕੇ ਖਲੋ ਜਾਂਦੀ। ਮੈਨੂੰ ਕਹਿਣ ਲੱਗੀ ਕਿ ਤੇਰੇ ਸਾਹਮਣੇ ਉਹ ਤਾਂ ਮੈਨੂੰ ਆਪ ਲਾਗੇ ਕਰਦਾ ਸੀ। ਮੈਂ ਹੀ ਸੋਚਿਆ ਕਿ ਸ਼ਾਇਦ ਮੇਰੇ ਮੋਢੇ ਤੇ ਹੱਥ ਰੱਖਣਾ ਹੋਊਗਾ। ਕਾਫੀ ਹਾਸਾ ਮਜ਼ਾਕ ਤੇ ਚੰਗਾ ਟੀਚਰ ਆ, ਪਰ ਉਹ ਤਾਂ ਕੁਝ ਹੋਰ ਹੀ ਆ। ਉਹਦੀ ਸ਼ਕਲ ਤੇ ਮੂੰਹ ਦੇ ਮਿੱਠੇ ਬੋਲ ਕੁੜੀਆਂ ਨੂੰ ਆਪਣੇ ਜਾਲ ਵਿੱਚ ਫਸਾਉਂਦੇ ਹੋਣਗੇ। ਮੈਂ ਕਿਹਾ ਕਿ ਮੈਂ ਤੇਰੀ ਇਸ ਗੱਲ ਦਾ ਨਾਲ ਸਹਿਮਤ ਹਾਂ। ਇੱਕ ਦਿਨ ਅਸੀਂ ਦੋਵੇਂ ਇਹੋ ਗੱਲਾਂ ਕਰਦੀਆਂ ਸੀ ਕਿ ਕਲਾਸ ਵਿੱਚ ਪਿੱਛੇ ਬੈਠੇ ਮੁੰਡੇ ਸਾਡੀਆਂ ਗੱਲਾਂ ਬੜੀ ਧਿਆਨ ਨਾਲ ਸੁਣਦੇ ਸੀ। ਮੈਂ ਵੀ ਸੋਚਿਆ ਕਿ ਸ਼ਾਇਦ ਉਹ ਆਪਣੇ ਕੰਮਾਂ ਵੱਲ ਧਿਆਨ ਦਿੰਦੇ ਆ, ਪਰ ਉਹਨਾਂ ਦੇ ਕੰਨ ਤਾਂ ਸਾਡੇ ਵੱਲ ਸੀ। ਉਹਨਾਂ ਨੇ ਸਾਡੀਆਂ ਗੱਲਾਂ ਸੁਣੀਆਂ ਤੇ ਸਾਰੀ ਕਲਾਸ ਵਿੱਚ ਗੱਲ ਉਡਾ ਦਿੱਤੀ ਕਿ ਇੰਗਲਿਸ਼ ਵਾਲਾ ਸਰ ਕੁੜੀਆਂ ਦੀ ਛਾਤੀ ਤੇ ਚੂੰਡੀਆਂ ਵੱਢਦਾ, ਕੁੜੀਆਂ ਨੂੰ ਆਪਣੀ ਬੁੱਕਲ ਜਿਹੀ ਵਿੱਚ ਲੈਂਦਾ ਤੇ ਹੌਲੀ ਜਿਹੀ ਚੁੰਡੀ ਵੱਢ ਦਿੰਦਾ। ਮੈਂ ਬੜੀ ਹੈਰਾਨ ਸੀ ਕਿ ਇਹਨਾਂ ਨੇ ਸਾਡੀ ਗੱਲ ਕਿੱਥੋਂ ਸੁਣ ਲਈ। ਮੈਂ ਆਪਣੀ ਕਲਾਸ ਦੇ ਮੁੰਡੇ ਨੂੰ ਪੁੱਛਿਆ ਕਿ ਦੀਪੇ, ਸਾਡੇ ਕਿਸੇ ਨੇ ਕੋਈ ਚੁੰਡੀ ਨਹੀਂ ਵੱਢੀ ਤੇ ਤੁਸੀਂ ਕਿੱਦਾਂ ਗੱਲ ਉਡਾਈ ਆ? ਉਹ ਕਹਿਣ ਲੱਗਾ ਕਿ ਜਸਮੀਤ, ਜ਼ਿਆਦਾ ਭੋਲੀ ਬਣਨ ਦੀ ਕੋਈ ਲੋੜ ਨਹੀਂ, ਮੈਂ ਸਭ ਜਾਣਦਾ। ਉਹਨੇ ਮਨਜੀਤ ਦੇ ਮੋਢੇ ਤੇ ਹੱਥ ਰੱਖਿਆ ਸੀ ਤੇ ਚੁੰਡੀ ਵੀ ਵੱਢੀ ਸੀ। ਮਨਜੀਤ ਨੇ ਆ ਕੇ ਤੈਨੂੰ ਦੱਸਿਆ ਤੇ ਤੁਸੀਂ ਦੋਨੇ ਆਪਸ ਵਿੱਚ ਗੱਲਾਂ ਕਰਦੀਆਂ ਸੀ। ਮੈਂ ਮਨਜੀਤ ਨੂੰ ਕਿਹਾ ਕਿ ਤੂੰ ਹੁਣ ਚੁੱਪ ਹੀ ਰਹਿ, ਜ਼ਿਆਦਾ ਉਹਦੇ ਕੋਲ ਨਾ ਜਾ ਕੇ ਨਾ ਜਾ ਤੇ ਲੋੜ ਹੀ ਨਹੀਂ ਕਿਸੇ ਨਾਲ ਕੋਈ ਗੱਲ ਕਰਨ ਦੀ। ਆਪਣੀ ਇੱਜ਼ਤ ਆਪਣੇ ਹੱਥ ਵੱਸ ਹੁੰਦੀ ਆ। ਕਲਾਸ ਵਿੱਚ ਮੈਨੂੰ ਵੀ ਇੱਕ ਮੁੰਡਾ ਪਸੰਦ ਕਰਦਾ ਸੀ, ਉਹਦਾ ਨਾਮ ਪਿੰਦਰ ਸੀ ਤੇ ਮੈਂ ਉਹਨੂੰ ਉਹਦੇ ਇੱਕ ਪ੍ਰਪੋਜ਼ ਤੇ ਹੀ ਮਨ੍ਹਾ ਕਰ ਦਿੱਤਾ ਸੀ। ਪਰ ਉਹ ਕਹਿਣ ਲੱਗਾ ਕਿ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ। ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਕਹਿੰਦਾ ਸੀ ਕਿ ਬਸ ਮੈਨੂੰ ਤੂੰ ਹੀ ਸੋਹਣੀ ਲੱਗਦੀ ਆ ਤੇ ਤੇਰੇ ਨਾਲ ਹੀ ਆਪਣੀ ਜ਼ਿੰਦਗੀ ਗੁਜ਼ਾਰਨੀ ਆ। ਮੈਂ ਵੀ ਸੋਚਿਆ ਕਿ ਸਕੂਲ ਵਿੱਚ ਇੰਜੋਏ ਕਰਨੀ ਆ, ਹੋਰ ਕੀ, ਪਲੱਸ ਟੂ ਤੋਂ ਬਾਅਦ ਤਾਂ ਘਰਦਿਆਂ ਨੇ ਵਿਆਹ ਕਰ ਹੀ ਦੇਣਾ, ਬਸ ਆਪਣੀ ਇੱਜ਼ਤ ਸਾਂਭ ਕੇ ਰੱਖੂੰਗੀ ਤੇ ਇਹਦੇ ਨਾਲ ਇੰਜੋਏ ਕਰੂੰਗੀ। ਹੌਲੀ ਹੌਲੀ ਮੈਂ ਪਿੰਦਰ ਨੂੰ ਵੀ ਹਾਂ ਕਰ ਦਿੱਤੀ। ਫਿਰ ਇੱਕ ਦਿਨ ਮੈਂ ਸਰ ਦੀ ਚੁੰਡੀ ਵੱਢਣ ਵਾਲੀ ਗੱਲ ਪਿੰਦਰ ਨਾਲ ਕੀਤੀ। ਮੈਂ ਉਹਨੂੰ ਕਿਹਾ ਕਿ ਸਰ ਨੇ ਮਨਜੀਤ ਦੀ ਛਾਤੀ ਤੇ ਚੁੰਡੀ ਜਿਹੀ ਵੱਢੀ ਸੀ।
ਕਹਿਣ ਲੱਗਾ ਕਿ ਸਰ ਤਾਂ ਸਿਰੇ ਦਾ ਠਰਕ ਹੀ ਆ, ਤੁਸੀਂ ਕੁੜੀਆਂ ਉਹਦੇ ਨਾਲ ਹੱਸ-ਹੱਸ ਕੇ ਗੱਲਾਂ ਕਰਦੀਆਂ, ਇਸੇ ਕਰਕੇ ਉਹ ਤੁਹਾਡੇ ਨਾਲ ਆਪਣਾ ਠਰਕ ਭੋਰਦਾ ਰਹਿੰਦਾ। ਮੈਂ ਉਹਦੀ ਇਸ ਗੱਲ ਤੇ ਚੁੱਪ ਹੋ ਗਈ ਕਿ ਇਹਨੇ ਤਾਂ ਸਾਡਾ ਹੀ ਕਸੂਰ ਕੱਢ ਦਿੱਤਾ। ਮੈਂ ਕਿਹਾ ਕਿ ਨਹੀਂ ਪਿੰਦਰ, ਇਹੋ ਜਿਹੀ ਕੋਈ ਗੱਲ ਨਹੀਂ, ਸਾਨੂੰ ਨਹੀਂ ਪਤਾ ਸੀ ਕਿ ਉਹ ਇਹੋ ਜਿਹਾ ਸਾਰਾ, ਉਹਦੀ ਨੀਅਤ ਮਾੜੀ ਹੋਊਗੀ। ਪਰ ਮਨਜੀਤ ਤਾਂ ਕਿਸੇ ਨਾਲ ਕੋਈ ਗੱਲ ਵੀ ਨਹੀਂ, ਉਹਨੇ ਵਿਚਾਰੀ ਨੇ ਤਾਂ ਮੈਨੂੰ ਹੀ ਦੱਸਿਆ ਸੀ। ਪਰ ਪਿੱਛੇ ਬੈਠੇ ਹੋਰ ਕਲਾਸ ਦੇ ਮੁੰਡਿਆਂ ਨੇ ਸੁਣ ਲਿਆ ਤੇ ਇਹ ਗੱਲ ਸਾਰੇ ਸਕੂਲ ਵਿੱਚ ਹੀ ਉਡਾ ਉੱਡ ਗਈ ਕਿ ਇੰਗਲਿਸ਼ ਵਾਲਾ ਸਰ ਕੁੜੀਆਂ ਦੀ ਛਾਤੀ ਤੇ ਚੁੰਡੀ ਵੱਢਦਾ। ਮੇਰੀ ਗੱਲ ਤੇ ਪਿੰਦਰ ਹੱਸਿਆ ਤੇ ਕਹਿਣ ਲੱਗਿਆ ਕਿ ਤੂੰ ਬਚ ਕੇ ਰਹੀਂ, ਜੇ ਤੈਨੂੰ ਉਹਨੇ ਹੱਥ ਲਾ ਦਿੱਤਾ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ, ਮੈਂ ਉਹਨੂੰ ਕੁੱਟ-ਕੁੱਟ ਕੇ ਮਾਰ ਦੇਊਂਗਾ। ਮੈਂ ਕਿਹਾ ਕਿ ਆਸ਼ਕੀ ਦਾ ਭੂਤ ਸਵਾਰ ਹੋਇਆ ਤੇਰੇ ਤੇ ਤਾਂ, ਚੁੱਪ ਕਰਕੇ ਰਹਿ, ਮੈਂ ਇਹੋ ਜਿਹੀ ਕੁੜੀ ਨਹੀਂ ਆ ਜੋ ਮੈਨੂੰ ਹਰ ਕੋਈ ਟੱਚ ਕਰੇ। ਅੱਜ ਤੱਕ ਮੈਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ। ਪਿੰਦਰ ਮੈਨੂੰ ਬਹੁਤ ਪਿਆਰ ਕਰਦਾ ਸੀ। ਕਹਿਣ ਲੱਗਾ ਕਿ ਮੇਰੇ ਤੋਂ ਬਿਨਾਂ ਤੈਨੂੰ ਕੋਈ ਹੱਥ ਲਾ ਵੀ ਨਹੀਂ ਸਕਦਾ, ਜੇ ਤੂੰ ਕਿਸੇ ਨੂੰ ਹੱਥ ਲਾਉਣ ਦੀ ਇਜਾਜ਼ਤ ਦਿੱਤੀ ਤਾਂ ਤੈਨੂੰ ਵੀ ਮੈਂ ਵੱਢ ਕੇ ਦੱਬ ਦੇਊਂਗਾ। ਇੱਕ ਦਿਨ ਨੌਵੀਂ ਕਲਾਸ ਦੀ ਕੁੜੀ ਸਰ ਦੇ ਕੋਲ ਖੜ੍ਹੀ ਸੀ। ਮੈਂ ਵੀ ਕਲਾਸ ਰੂਮ ਦੇ ਮੂਹਰਿਓਂ ਦੀ ਲੰਘਦੀ ਸੀ। ਮੈਂ ਦੇਖਿਆ ਕਿ ਸਰ ਨੇ ਉਹਨੂੰ ਵੀ ਏਦਾਂ ਹੀ ਮੋਢੇ ਤੇ ਹੱਥ ਰੱਖ ਕੇ ਪਿੱਛੋਂ ਦੀ ਜੱਫੀ ਜਿਹੀ ਪਾਈ ਹੋਈ ਸੀ। ਸ਼ਾਇਦ ਉਹਦੇ ਲੱਕ ਤੇ ਹੱਥ ਵੀ ਫੇਰਦਾ ਸੀ। ਮੈਂ ਤਾਂ ਇਹ ਦੇਖ ਕੇ ਹੈਰਾਨ ਸੀ। ਮੈਂ ਮਨਜੀਤ ਨੂੰ ਕਿਹਾ ਕਿ ਮਨਜੀਤ, ਤੇਰੀ ਗੱਲ ਬਿਲਕੁਲ ਸਹੀ ਆ, ਮੈਂ ਅੱਜ ਆਪਣੀਆਂ ਅੱਖਾਂ ਨਾਲ ਦੇਖ ਲਿਆ, ਇੰਗਲਿਸ਼ ਵਾਲਾ ਸਰ ਸੱਚੀ ਬਹੁਤ ਗੰਦਾ। ਉਹ ਇਕੱਲੀ ਤੈਨੂੰ ਹੀ ਨਹੀਂ, ਹੋਰ ਵੀ ਕੁੜੀਆਂ ਨਾਲ ਇੱਦਾਂ ਦੀ ਹਰਕਤ ਕਰਦਾ। ਤੂੰ ਬੇਫਿਕਰ ਰਹਿ ਤੇ ਟੈਨਸ਼ਨ ਨਾ ਲੈ, ਬਸ ਹੁਣ ਤੂੰ ਸਰ ਨੂੰ ਘੱਟ ਹੀ ਬੁਲਾਇਆ ਕਰ। ਆਪਾਂ ਤਾਂ ਉਹਨੂੰ ਚੰਗਾ ਸਮਝ ਕੇ ਉਹਦੇ ਨਾਲ ਹਾਸਾ ਮਜ਼ਾਕ ਕਰ ਲੈਂਦੀਆਂ ਸੀ, ਪਰ ਹੁਣ ਕੋਈ ਲੋੜ ਨਹੀਂ। ਉਹ ਮੈਨੂੰ ਕਹਿਣ ਲੱਗੀ ਕਿ ਤੈਨੂੰ ਯਕੀਨ ਨਹੀਂ ਹੁੰਦਾ ਸੀ, ਹੁਣ ਤਾਂ ਹੋ ਗਿਆ। ਮੈਂ ਕਿਹਾ ਹਾਂ, ਹੁਣ ਤਾਂ ਹੋ ਗਿਆ। ਅਸੀਂ ਦੋਵੇਂ ਗੱਲਾਂ ਕਰਦੀਆਂ ਸੀ ਕਿ ਪਿੰਦਰ ਸਾਡੇ ਕੋਲ ਆ ਗਿਆ। ਕਹਿਣ ਲੱਗਾ ਕਿ ਅੱਜ ਫਿਰ ਤੁਹਾਡੇ ਵਿੱਚ ਕੋਈ ਜ਼ਰੂਰੀ ਗੱਲ ਹੁੰਦੀ ਆ। ਮੈਂ ਉਹਨੂੰ ਦੱਸਿਆ ਕਿ ਮੈਂ ਨੌਵੀਂ ਕਲਾਸ ਦੇ ਮੂਹਰਿਓਂ ਦੀ ਲੰਘਦੀ ਸੀ ਤਾਂ ਦੇਖਿਆ ਕਿ ਸਰ ਸਾਰੀਆਂ ਕੁੜੀਆਂ ਨਾਲ ਹੀ ਇਹੋ ਜਿਹੀਆਂ ਹਰਕਤਾਂ ਕਰਦਾ। ਕਹਿਣ ਲੱਗਾ ਕਿ ਕੋਈ ਗੱਲ ਨਹੀਂ, ਇਹਦਾ ਵੀ ਰਸਤਾ ਸਾਫ਼ ਕਰ ਦਿੰਦੇ ਹਾਂ, ਇਹਨੂੰ ਵੀ ਇੱਥੋਂ ਕਢਵਾ ਦਿੰਦੇ ਹਾਂ। ਇੱਕ ਦਿਨ ਅਸੀਂ ਇੰਗਲਿਸ਼ ਵਾਲੀ ਮੈਡਮ ਦੇ ਕੋਲ ਗਈਆਂ, ਫਿਰ ਉਹਨੂੰ ਸਾਰੀ ਗੱਲ ਦੱਸੀ ਤੇ ਉਹਨੇ ਪ੍ਰਿੰਸੀਪਲ ਮੈਡਮ ਦੇ ਨਾਲ ਗੱਲ ਕੀਤੀ। ਪ੍ਰਿੰਸੀਪਲ ਮੈਡਮ ਨੇ ਸਾਨੂੰ ਆਫਿਸ ਵਿੱਚ ਬੁਲਾਇਆ, ਕਹਿਣ ਲੱਗੀ ਕਿ ਤੁਹਾਨੂੰ ਉਸ ਸਰ ਤੋਂ ਕੀ ਪ੍ਰੋਬਲਮ ਆ? ਮੇਰੀ ਸਹੇਲੀ ਮਨਜੀਤ ਨੇ ਸਾਰੀ ਗੱਲ ਦੱਸ ਦਿੱਤੀ। ਪ੍ਰਿੰਸੀਪਲ ਮੈਡਮ ਬੜੀ ਹੈਰਾਨ ਹੋਈ ਕਿ ਸਰ ਇੱਦਾਂ ਕਰ ਸਕਦਾ। ਸਾਡੇ ਕੋਲ ਕੋਈ ਸਬੂਤ ਤਾਂ ਨਹੀਂ ਸੀ, ਪਰ ਆਪਣੀ ਇੱਜ਼ਤ ਦਾ ਰੌਲਾ ਕੌਣ ਪਾਉਂਦਾ। ਸਾਡੀ ਗੱਲ ਸੁਣ ਕੇ ਪ੍ਰਿੰਸੀਪਲ ਮੈਡਮ ਨੇ ਯਕੀਨ ਕੀਤਾ ਤੇ ਹੌਲੀ-ਹੌਲੀ ਸਰ ਨੂੰ ਕਹਿਣ ਲੱਗੀ ਕਿ ਤੁਸੀਂ ਬਦਲੀ ਹੋਰ ਕਿਤੇ ਕਰਵਾ ਲਓ, ਇੱਥੇ ਬੱਚੇ ਤੁਹਾਨੂੰ ਪਸੰਦ ਨਹੀਂ ਕਰਦੇ ਤੇ ਤੁਹਾਡੀ ਇੱਜ਼ਤ ਵੀ ਨਹੀਂ ਕਰਦੇ। ਪਰ ਸਰ ਦਾ ਤਾਂ ਇੱਥੋਂ ਜਾਣ ਨੂੰ ਦਿਲ ਹੀ ਨਹੀਂ ਕਰਦਾ ਸੀ। ਸੋਹਣੀਆਂ ਤੇ ਜਵਾਨ ਕੁੜੀਆਂ ਸੀ।
ਪਹਿਲਾਂ ਪ੍ਰਿੰਸੀਪਲ ਮੈਡਮ ਨੇ ਸੋਚਿਆ ਕਿ ਛੋਟੀਆਂ ਕਲਾਸਾਂ ਨੂੰ ਪੜ੍ਹਾਉਣ ਲਈ ਇਹਦੀ ਡਿਊਟੀ ਲਗਾ ਦਿੰਦੀ ਹਾਂ। ਫਿਰ ਸ਼ਾਇਦ ਉਹਦੇ ਦਿਮਾਗ ਵਿੱਚ ਆਇਆ ਕਿ ਇਹ ਤਾਂ ਵੱਡੀਆਂ ਤੇ ਸਮਝਦਾਰ ਆ, ਪਰ ਛੋਟੀ ਕਲਾਸ ਦੀਆਂ ਕੁੜੀਆਂ ਤਾਂ ਹਜੇ ਬਹੁਤ ਛੋਟੀਆਂ, ਉਹਨਾਂ ਨਾਲ ਕੋਈ ਇਹੋ ਜਿਹੀ ਉਹਨੇ ਹਰਕਤ ਕਰ ਦਿੱਤੀ ਤਾਂ ਫਿਰ ਕੁਝ ਵੀ ਹੋ ਸਕਦਾ। ਪ੍ਰਿੰਸੀਪਲ ਮੈਡਮ ਸਾਨੂੰ ਸਮਝਾਉਂਦੀ ਸੀ ਕਿ ਚੁੱਪ ਕਰਕੇ ਰਹੋ, ਜ਼ਿਆਦਾ ਰੌਲਾ ਪਾਉਣ ਦੀ ਕੋਈ ਲੋੜ ਨਹੀਂ, ਹੋ ਸਕਦਾ ਆਪ ਹੀ ਉਹ ਬਦਲੀ ਕਰਵਾ ਲਵੇ, ਆਪਣੇ ਹੱਥ ਵੱਸ ਕੁਝ ਵੀ ਨਹੀਂ। ਜਦੋਂ ਮੈਡਮ ਨੇ ਉਹਨੂੰ ਬਦਲੀ ਕਰਵਾਉਣ ਦਾ ਕਿਹਾ ਸੀ ਤਾਂ ਉਦੋਂ ਤੋਂ ਹੀ ਉਹ ਪ੍ਰਿੰਸੀਪਲ ਮੈਡਮ ਨਾਲ ਲੱਗਣ ਲੱਗ ਪਿਆ ਸੀ। ਉਹਦੇ ਬਾਰੇ ਵਾਧੂ ਘਾਟੂ ਗੱਲਾਂ ਕਰਦਾ, ਜਦ ਕਿ ਮੈਡਮ ਤਾਂ ਬਹੁਤ ਚੰਗੀ ਸੀ। ਇਹ ਗੱਲ ਸਾਰੇ ਸਕੂਲ ਵਿੱਚ ਫੈਲੀ ਹੋਈ ਸੀ। ਕੁੜੀਆਂ ਮੁੰਡੇ ਮੂੰਹ ਜੋੜ-ਜੋੜ ਕੇ ਗੱਲਾਂ ਕਰਦੇ ਸੀ, ਪਰ ਮੇਰੀ ਸਹੇਲੀ ਨੇ ਤਾਂ ਜਿਵੇਂ ਮੂੰਹ ਨੂੰ ਜਿੰਦਰਾ ਹੀ ਲਾ ਲਿਆ ਸੀ, ਕੁਝ ਬੋਲਦੀ ਹੀ ਨਹੀਂ ਸੀ ਕਿ ਸਰ ਇੰਨਾ ਗੰਦਾ ਹੋ ਸਕਦਾ। ਹੌਲੀ-ਹੌਲੀ ਮੇਰੇ ਬੁਆਏਫਰੈਂਡ ਪਿੰਦਰ ਨੇ ਸਰ ਨੂੰ ਕਹਿ ਦਿੱਤਾ ਕਿ ਜੇ ਤੂੰ ਆਪਣੀ ਬਦਲੀ ਨਾ ਕਰਵਾਈ ਤਾਂ ਅਸੀਂ ਤੈਨੂੰ ਇੱਥੋਂ ਗਾਇਬ ਹੀ ਕਰ ਦੇਵਾਂਗੇ। ਸਰ ਨੇ ਸੋਚਿਆ ਕਿ ਪਿੰਡ ਵਾਲੇ ਆ, ਇਹਨਾਂ ਦਾ ਕੋਈ ਭਰੋਸਾ ਨਹੀਂ। ਸਰ ਨੂੰ ਵੀ ਆਪਣੀਆਂ ਕਰਤੂਤਾਂ ਦਾ ਪਤਾ ਸੀ, ਇਸੇ ਕਰਕੇ ਜ਼ਿਆਦਾ ਨਹੀਂ ਬੋਲਿਆ। ਪਹਿਲਾਂ ਤਾਂ ਪਿੰਦਰ ਨੂੰ ਬੜਾ ਔਖਾ ਬੋਲਦਾ ਸੀ ਕਿ ਤੂੰ ਕੌਣ ਹੁੰਨਾ ਮੈਨੂੰ ਧਮਕੀਆਂ ਦੇਣ ਵਾਲਾ, ਤੇਰੇ ਵਰਗੇ ਤਾਂ ਮੈਂ ਉਂਗਲਾਂ ਤੇ ਨਚਾਉਂਦਾ, ਪੇਪਰਾਂ ਵਿੱਚੋਂ ਤੈਨੂੰ ਫੇਲ ਕਰਵਾ ਦੇਊਂਗਾ। ਪਿੰਦਰ ਨੇ ਵੀ ਕਹਿ ਦਿੱਤਾ ਕਿ ਫੇਲ ਤਾਂ ਕਰੂੰਗਾ ਜੇ ਪੇਪਰਾਂ ਤੱਕ ਇੱਥੇ ਰਹੇਗਾ। ਪਿੰਦਰ ਤਾਂ ਸਰ ਦੇ ਅੱਗੇ ਇੱਦਾਂ ਬੋਲਦਾ ਸੀ ਜਿੱਦਾਂ ਕੋਈ ਨਾਰਮਲ ਜਿਹਾ ਬੰਦਾ ਹੋਵੇ ਤੇ ਆ ਕੇ ਲੜਾਈ ਕਰਦਾ ਹੋਵੇ। ਸਰ ਨੇ ਉਹਦੀਆਂ ਗੱਲਾਂ ਨੂੰ ਸਮਝ ਲਿਆ ਸੀ ਕਿ ਇੱਥੇ ਰਹਿ ਕੇ ਤਾਂ ਲੜਾਈ ਮੁੱਲ ਲੈਣ ਵਾਲੀ ਗੱਲ ਆ। ਪਿੰਦਰ ਨੇ ਕਹਿ ਦਿੱਤਾ ਕਿ ਸਰ ਜੀ, ਜੇ ਤੁਸੀਂ ਮਹੀਨੇ ਦੇ ਵਿੱਚ ਵਿੱਚ ਆਪਣੀ ਬਦਲੀ ਨਾ ਕਰਵਾਈ ਤਾਂ ਤੁਹਾਨੂੰ ਕਿਤੇ ਦਿਖਣ ਜੋਗੇ ਵੀ ਨਹੀਂ ਛੱਡਣਾ। ਪਿੰਦਰ ਦੀ ਇਸ ਗੱਲ ਤੋਂ ਸਰ ਡਰ ਗਿਆ। ਕਹਿਣ ਲੱਗਾ ਕਿ ਮੈਂ ਇਹੋ ਜਿਹਾ ਕੰਮ ਨਹੀਂ ਕਰੂੰਗਾ, ਬਸ ਮੈਨੂੰ ਨੌਕਰੀ ਕਰ ਲੈਣ ਦੇ। ਪਿੰਦਰ ਨੇ ਵੀ ਕਹਿ ਦਿੱਤਾ ਕਿ ਆਪਣੀ ਨੌਕਰੀ ਕਿਤੇ ਹੋਰ ਜਾ ਕੇ ਕਰ, ਇੱਥੇ ਨਹੀਂ ਕਰਨੀ। ਸਾਰਾ ਸਟਾਫ ਤੇ ਬੱਚੇ ਉਸ ਸਰ ਤੋਂ ਅੱਕ ਗਏ ਸੀ। ਕੋਈ ਉਹਨੂੰ ਕਲਾਸ ਵਿੱਚ ਆਏ ਨੂੰ ਚੰਗੀ ਤਰ੍ਹਾਂ ਬੁਲਾਉਂਦਾ ਵੀ ਨਹੀਂ ਹੁੰਦਾ ਸੀ। ਫਿਰ ਆਪ ਹੀ ਝੂਠਾ ਜਿਹਾ ਹੋ ਕੇ ਕਲਾਸ 'ਚੋਂ ਉੱਠ ਕੇ ਚਲਾ ਜਾਂਦਾ ਸੀ। ਹੌਲੀ-ਹੌਲੀ ਸਰ ਨੇ ਬਦਲੀ ਕਰਵਾ ਲਈ। ਜਾਣ ਲੱਗੇ ਉਹਨੂੰ ਕਿਸੇ ਨੇ ਵੀ ਕੋਈ ਗਿਫਟ ਨਾ ਦਿੱਤਾ। ਬੜੀ ਬੇਇੱਜ਼ਤੀ ਜਿਹੀ ਫੀਲ ਕਰਦਾ ਸੀ। ਪਿੰਦਰ ਨੇ ਮੈਨੂੰ ਕਹਿ ਦਿੱਤਾ ਸੀ ਕਿ ਜੇ ਤੂੰ ਕੋਈ ਇਹੋ ਜਿਹਾ ਗਿਫਟ ਲਿਆ ਤਾਂ ਦੇਖ ਲਈਂ, ਕੋਈ ਲੋੜ ਨਹੀਂ ਇਹਦੇ ਲਈ ਕੋਈ ਗਿਫਟ ਲੈਣ ਲਈ, ਇਹਨੂੰ ਇੱਦਾਂ ਹੀ ਜਾਣ ਦੇ। ਅਸੀਂ ਕੁੜੀਆਂ ਨੇ ਫਿਰ ਵੀ ਸੋਚਿਆ ਕਿ ਚਲੋ ਥੋੜ੍ਹੀ ਬਹੁਤੀ ਇੱਜ਼ਤ ਕਰਨੀ ਚਾਹੀਦੀ ਆ, ਪਰ ਕਿਸੇ ਮੁੰਡੇ ਨੇ ਉਹਦੇ ਲਈ ਕੋਈ ਪੈਸਾ ਨਾ ਦਿੱਤਾ। ਅਸੀਂ ਕੁੜੀਆਂ ਨੇ ਥੋੜ੍ਹੇ-ਥੋੜ੍ਹੇ ਪੈਸੇ ਪਾਏ ਤੇ ਸਾਰੀ ਕਲਾਸ ਵੱਲੋਂ ਉਹਨੂੰ ਇੱਕ ਵਧੀਆ ਗੁਲਦਸਤਾ ਲੈ ਕੇ ਦਿੱਤਾ। ਸਾਰੇ ਟੀਚਰ ਬੜੇ ਖੁਸ਼ ਸੀ ਕਿ ਇਹੋ ਜਿਹਾ ਟੀਚਰ ਇਸ ਸਕੂਲ ਵਿੱਚੋਂ ਚੱਲਾ, ਜਦ ਕਿ ਹੋਰ ਵੀ ਪੰਜਾਬੀ ਮੈਥ ਦੇ ਸਰ ਸੀ ਜੋ ਵਧੀਆ ਪੜ੍ਹਾਉਂਦੇ ਸੀ ਤੇ ਕੋਈ ਇਹੋ ਜਿਹੀ ਹਰਕਤ ਨਹੀਂ ਕਰਦੇ ਸੀ।
ਅਸੀਂ ਫਿਰ ਵੀ ਉਹਦਾ ਮਾਣ ਰੱਖਿਆ ਤੇ ਇੱਕ ਜਾਂਦੇ ਹੋਏ ਨੂੰ ਗਿਫਟ ਦੇ ਦਿੱਤਾ। ਹੌਲੀ-ਹੌਲੀ ਪਿੰਦਰ ਵੀ ਮੇਰੇ ਹੋਰ ਕਲੋਜ਼ ਹੋਣ ਲੱਗ ਪਿਆ। ਉਹ ਮੈਨੂੰ ਬਹੁਤ ਪਿਆਰ ਕਰਦਾ ਸੀ। ਇੱਕ ਦਿਨ ਉਹਨੇ ਆਪਣੀ ਮੰਮੀ ਨੂੰ ਮੇਰੇ ਬਾਰੇ ਦੱਸਿਆ ਤੇ ਆਪਣੀ ਮੰਮੀ ਨੂੰ ਨਾਲ ਲੈ ਕੇ ਸਾਡੇ ਘਰ ਆ ਗਿਆ। ਮੇਰੇ ਡੈਡੀ ਵੀ ਘਰ ਸੀ। ਮੈਂ ਉਹਨਾਂ ਨੂੰ ਦੇਖ ਕੇ ਹੈਰਾਨ ਹੀ ਰਹਿ ਗਈ ਕਿ ਇਹ ਕਿੱਥੋਂ ਆ ਗਏ, ਜਦ ਕਿ ਪਿੰਦਰ ਦੀ ਮੰਮੀ ਤੇ ਮੇਰੀ ਮੰਮੀ ਉਹ ਦੋਨੋਂ ਸਹੇਲੀਆਂ ਹੀ ਸੀ। ਪਿੰਦਰ ਵੀ ਹੋਰ ਪਿੰਡ ਦਾ ਸੀ ਤੇ ਸ਼ਹਿਰ ਪੜ੍ਹਨ ਆਉਂਦਾ ਸੀ। ਇਹ ਗੱਲ ਮੈਨੂੰ ਬਾਅਦ ਵਿੱਚ ਹੀ ਪਤਾ ਲੱਗੀ ਸੀ ਕਿ ਪਿੰਦਰ ਦੀ ਮੰਮੀ ਤੇ ਮੇਰੀ ਮੰਮੀ ਇਕੱਠੀਆਂ ਹੀ ਪੜ੍ਹੀਆਂ ਸੀ। ਮੈਨੂੰ ਅੱਜ ਤੱਕ ਕਦੀ ਪਤਾ ਹੀ ਨਹੀਂ ਲੱਗਿਆ ਸੀ। ਜਦੋਂ ਆਪਣੇ ਪੇਕੇ ਜਾਂਦੀਆਂ ਤਾਂ ਇੱਕ ਦੂਜੀ ਨੂੰ ਮਿਲਦੀਆਂ ਹੁੰਦੀਆਂ ਸੀ, ਜਦ ਕਿ ਪਿੰਦਰ ਦੀ ਮੰਮੀ ਹੋਰ ਮੁਹੱਲੇ ਦੀ ਸੀ ਤੇ ਮੇਰੀ ਮੰਮੀ ਹੋਰ ਮੁਹੱਲੇ ਦੀ ਸੀ। ਦੋਨੋਂ ਚੰਗੀਆਂ ਬਹੁਤ ਹੀ ਸਹੇਲੀਆਂ ਸੀ ਤੇ ਚੰਗੇ ਘਰਾਂ ਵਿੱਚ ਹੀ ਵਿਆਹੀਆਂ ਹੋਈਆਂ ਸੀ। ਪਿੰਦਰ ਦੀ ਮੰਮੀ ਨੇ ਮੇਰੀ ਮਾਂ ਤੋਂ ਮੇਰਾ ਹੱਥ ਮੰਗ ਲਿਆ ਤੇ ਮੇਰੇ ਡੈਡੀ ਨੇ ਇੱਕ ਵਾਰ ਵੀ ਨਾਂਹ ਨਹੀਂ ਕੀਤੀ ਸੀ, ਕਿਉਂਕਿ ਪਿੰਦਰ ਵੀ ਬਹੁਤ ਸੋਹਣਾ ਸੀ ਤੇ ਘਰੋਂ ਵੀ ਚੰਗੇ ਸਰਦੇ ਘਰ ਦਾ ਸੀ। ਮੇਰਾ ਰਿਸ਼ਤਾ ਪਿੰਦਰ ਨਾਲ ਕਰ ਦਿੱਤਾ। ਮੈਂ ਵੀ ਬੜੀ ਖੁਸ਼ ਸੀ। ਮੈਂ ਪਿੰਦਰ ਨੂੰ ਕਿਹਾ ਕਿ ਤੂੰ ਮੈਨੂੰ ਕਦੇ ਦੱਸਿਆ ਹੀ ਨਹੀਂ ਕਿ ਆਪਣੀਆਂ ਮਾਵਾਂ ਸਹੇਲੀਆਂ। ਕਹਿਣ ਲੱਗਾ, ਮੈਨੂੰ ਵੀ ਉਦੋਂ ਹੀ ਪਤਾ ਲੱਗਾ ਸੀ ਜਦੋਂ ਮੈਂ ਨਾਨਕੇ ਰਹਿਣ ਗਿਆ ਸੀ ਤੇ ਤੇਰੀ ਮੰਮੀ ਤੇਰੀ ਨਾਨੀ ਦਾ ਪਤਾ ਲੈਣ ਆਈ ਸੀ, ਪਰ ਤੂੰ ਘਰ ਹੀ ਸੀ ਤੇ ਮੇਰੀ ਮੰਮੀ ਤੇ ਤੇਰੀ ਮੰਮੀ ਇੱਕ ਦੂਜੀ ਨੂੰ ਬੁਲਾਉਂਦੀਆਂ ਸੀ। ਬਸ ਵਿਆਹ ਹੀ ਵੱਖੋ ਵੱਖਰੇ ਪਿੰਡਾਂ ਵਿੱਚ ਹੋਇਆ। ਉਹਨਾਂ ਨੇ ਸਾਡਾ ਰਿਸ਼ਤਾ ਕਰ ਦਿੱਤਾ। ਜਦੋਂ ਅਸੀਂ ਪਲੱਸ ਟੂ ਕਰ ਲਈ ਤੇ ਸਾਡੇ ਵਿਆਹ ਦੀ ਤਰੀਕ ਰੱਖ ਦਿੱਤੀ। ਫਿਰ ਸਾਡਾ ਵਿਆਹ ਹੋ ਗਿਆ। ਮੇਰਾ ਵੱਡਾ ਭਰਾ ਕੁਝ ਦਿਨ ਪਹਿਲਾਂ ਹੀ ਆਇਆ ਸੀ। ਸਾਰੇ ਵਿਆਹ ਦਾ ਕੰਮ ਮੇਰੇ ਡੈਡੀ ਨੇ ਆਪ ਹੀ ਸਾਂਭ ਲਿਆ ਸੀ। ਕੁਝ ਬੰਦੇ ਲਾ ਕੇ ਕਰਵਾ ਲਿਆ ਸੀ। ਵੱਡੇ ਭਰਾ ਦਾ ਤਾਂ ਕੋਈ ਆਸਰਾ ਹੀ ਨਹੀਂ ਸੀ। ਇੱਦਾਂ ਹੀ ਮੇਰਾ ਜਿਸ ਦਿਨ ਵਿਆਹ ਸੀ, ਮੇਰੀ ਮਾਂ ਬੜਾ ਰੋਈ ਸੀ। ਮੇਰਾ ਪਿਓ ਜੋ ਮੈਨੂੰ ਬਹੁਤ ਪਿਆਰ ਕਰਦਾ ਸੀ। ਮੇਰੇ ਵਿਆਹ ਵਿੱਚ ਮੇਰੀਆਂ ਸਹੇਲੀਆਂ ਵੀ ਆਈਆਂ ਸੀ। ਉਹ ਵੀ ਬੜੀਆਂ ਖੁਸ਼ ਸੀ ਕਿ ਪਿੰਦਰ ਨੇ ਆਪਣੀ ਪਸੰਦ ਨਾਲ ਵਿਆਹ ਕਰਵਾਇਆ ਤੇ ਹੁਣ ਤੈਨੂੰ ਸਾਰੀ ਜ਼ਿੰਦਗੀ ਖੁਸ਼ ਰੱਖੂਗਾ। ਮੈਂ ਵੀ ਬੜੀ ਖੁਸ਼ ਸੀ। ਮੈਂ ਵਿਆਹ ਕੇ ਆਪਣੇ ਸਹੁਰੇ ਘਰ ਚਲੀ ਗਈ ਸੀ। ਅੱਜ ਮੈਂ ਅਮਰੀਕਾ ਵਿੱਚ ਸੈੱਟ ਹੋ ਗਈ ਹਾਂ। ਮੈਂ ਤੇ ਪਿੰਦਰ ਨੇ ਅਮਰੀਕਾ ਦੀ ਫਾਈਲ ਲਾਈ ਸੀ ਤੇ ਕੋਈ ਅੱਠ ਕੁ ਸਾਲ ਬਾਅਦ ਸਾਡਾ ਅਮਰੀਕਾ ਦਾ ਵੀਜ਼ਾ ਲੱਗਿਆ ਸੀ। ਸਾਡੇ ਦੋ ਬੱਚੇ ਸੀ ਤੇ ਉਹ ਵੀ ਸਾਡੇ ਨਾਲ ਹੀ ਅਮਰੀਕਾ ਰਹਿੰਦੇ ਆ। ਮੈਂ ਆਪਣੇ ਪਿਆਰ ਪਿੰਦਰ ਦੇ ਨਾਲ ਬੜੀ ਖੁਸ਼ ਹਾਂ। ਮੈਂ ਚਾਹੁੰਦੀ ਹਾਂ ਕਿ ਹਰ ਕਿਸੇ ਨੂੰ ਚੰਗਾ ਹੀ ਘਰ ਵਾਲਾ ਮਿਲੇ ਤੇ ਹਰ ਧੀ ਇਸ ਦੁਨੀਆ ਵਿੱਚ ਖੁਸ਼ ਰਹੇ, ਜਿੱਦਾਂ ਮੈਂ ਰਹਿੰਦੀ ਹਾਂ। ਪਿੰਦਰ ਦੇ ਘਰ ਆ ਕੇ ਮੈਨੂੰ ਕਦੀ ਇਹ ਫੀਲ ਨਹੀਂ ਹੋਇਆ ਸੀ ਕਿ ਮੈਂ ਆਪਣੇ ਸਹੁਰੇ ਘਰ ਆਈ ਹਾਂ ਜਾਂ ਫਿਰ ਪੇਕੇ, ਕਿਉਂਕਿ ਜੋ ਕੁਝ ਮੇਰੇ ਪੇਕਿਆਂ ਦੇ ਸੀ ਉਹੀ ਕੁਝ ਪਿੰਦਰ ਦੇ ਘਰ ਸੀ। ਇਸ ਲਈ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ ਤੇ ਅੱਜ ਰੱਬ ਨੇ ਹਰ ਚੀਜ਼ ਦੇ ਨਾਲ ਮੇਰੀ ਝੋਲੀ ਭਰੀ ਹੋਈ ਆ।
ਹਾਂਜੀ ਦੋਸਤੋ, ਇਹ ਸੀ ਇੱਕ ਭੈਣ ਦੀ ਸੱਚੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ, ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।